ਸੂਆ ਹੈਗਾ ਦੂਜਾ ਤੇ ਸੂਈ ਆ ਬਾਈ ਕਹਿੰਦਾ ਇਹ ਰਾਤ। ਬੌਲਾ ਕਿੰਨਾ ਕੁ ਹੋਊਗਾ ਜੀ ਇਸ ਟਾਈਮ?
ਬੋਲਾ ਹੈਗਾ ਜੀ 10-11 ਕਿਲੋ। ਕਰ ਦਾਂਗੇ ਜੀ।
ਆ ਰੇਟ ਤਕਰੀਬਨ ਫਿਕਸ ਜਿਹਾ ਹੀ ਰੱਖੀ ਸਾਰੀਆਂ ਦੇ।
ਹਾਂ ਜੀ।
ਤੇ ਆ ਨਾਲ ਇਹਦੇ ਵੱਛੀ ਆ ਪਿਓਰ ਜਰਸੀ ਦੀ, ਇਹਦੇ ਤੇ ਵੀ ਮਾਰ ਦੇ ਗੈਰੀ ਕੈਮਰਾ। 60। ਸਤਿ ਸ਼੍ਰੀ ਅਕਾਲ ਜੀ, ਕਿਸਾਨ ਪਸ਼ੂ ਪਾਲਕ ਤੇ ਤੁਹਾਡਾ ਸਵਾਗਤ ਹੈ। ਤਾਂ ਸੱਜਣੋ, ਅੱਜ ਦੀ ਵੀਡੀਓ ਬਣਾਉਣ ਆਪਾਂ ਫੇਰ ਪਹੁੰਚੇ ਆ। ਪਿੰਡ ਹੈਗਾ ਚੀਮਾ ਮੰਡੀ, ਤਹਿਸੀਲ ਸੁਨਾਮ ਤੇ ਜ਼ਿਲ੍ਹਾ ਬਾਈ ਹੋਰਾਂ ਦਾ ਹੈਗਾ ਸੰਗਰੂਰ। ਕਿਉਂਕਿ ਵੀਡੀਓ ਥੋੜੀ ਜਿਹੀ ਖਾਸ ਵੀ ਆ, ਗਾਵਾਂ ਤਿੰਨ ਦਿਖਾਵਾਂਗੇ ਜਰਸੀ। ਤੇ ਆ ਜਿਹੜੇ ਬੱਚੇ ਨੇ ਯਾਰ, ਇਹ ਵੀ ਵੀਡੀਓ ਚ ਆਉਣ ਦੇ ਤੇਰੇ ਨਾਲ ਗਹਿਰੀ ਹੈਗੇ ਨੇ ਸ਼ੌਕੀਨ। ਇਹਨਾਂ ਦਾ ਨਾਮ ਪਹਿਲਾਂ ਪੁੱਛਾਂਗੇ ਆਪਾਂ, ਬਾਕੀ ਡਿਟੇਲ ਫਿਰ। ਕੀ ਨਾਮ ਹੈ ਤੇਰਾ?
ਗੁਰਨੂਰ ਸਿੰਘ ਜੀ।
ਹੈ, ਉੱਚੀ ਬੋਲ ਥੋੜਾ ਜਿਹਾ।
ਗੁਰਨੂਰ ਸਿੰਘ।
ਕਿਹੜੀ ਕਲਾਸ ਚ ਪੜ੍ਹਦਾ ਹੈ?
7 7 8।
ਕਿਹੜੇ ਸਕੂਲ ਚ?
ਪੈਰਾਮਾਉਂਟ।
ਪੈਰਾਮਾਉਂਟ ਚ। ਪੰਜਾਬੀ ਦਾ ਘੱਟ ਪੜਾਉਂਦੇ ਨੇ ਉੱਥੇ, ਅੰਗਰੇਜ਼ੀ ਜ਼ਿਆਦਾ ਚੱਲਦੀ ਹੈ ਨਾ? ਹੈ, ਜ਼ਿਆਦਾ ਚੱਲਦੀ ਹੈ ਅੰਗਰੇਜ਼ੀ?
ਹਾਂ।
ਆ ਪੰਜਾਬੀ ਵੀ ਪੜ੍ਹਿਆ ਕਰੋ ਕਿਉਂਕਿ ਪੰਜਾਬੀ ਜ਼ਰੂਰੀ ਆ। ਤੇਰਾ ਨਾਮ ਕੀ ਆ?
ਰਣਜੋਤ ਸਿੰਘ।
ਹੈ?
ਰਣਜੋਤ ਸਿੰਘ।
ਰਣਜੋਤ ਸਿੰਘ। ਆ ਹੱਸ ਮੁੱਖਾ ਯਾਰ ਬੰਦਾ ਥੋੜਾ ਜਿਹਾ, ਉਹ ਨਰਵਸ ਹੋ ਜਾਂਦਾ ਥੋੜਾ, ਡਰ ਜਾਂਦਾ ਨਾ। ਚੌੜ ਤਾਂ ਨਹੀਂ ਕਰਦਾ ਸਕੂਲ 'ਚ ਉਹ? ਹੈ, ਕਰਦਾ? ਚੱਲ ਆ ਜਾਓ, ਬਾਕੀ ਗਾਵਾਂ ਦਿਖਾਉਣਾ, ਬਾਈ ਨਾਲ ਮਿਲਾਉਣਾ। ਹੋਰ ਕੀ ਹਾਲ ਆ ਬਾਈ?
ਵਧੀਆ ਜੀ।
ਹਾਂ, ਇੱਥੋਂ ਕਰ ਲਈਏ ਸ਼ੁਰੂ ਆਪਾਂ? ਇਹ ਤਿੰਨੇ ਗਾਵਾਂ ਦਿਖਾਵਾਂਗੇ।
ਹਾਂ, ਇੱਥੋਂ ਤਿੰਨੇ ਕੰਮ ਦਿਖਾਵਾਂਗੇ।
ਹਾਂ, ਇੱਥੋਂ ਕਰ ਲਓ ਸ਼ੁਰੂ, ਤੋੜ ਦੋ ਜੀ ਖੋਲ ਕੇ। ਸੂਆ ਕਿਹੜਾ ਬਾਈ ਦਾ?
ਸੂਆ ਦੂਜਾ ਜੀ।
ਸੂਆ ਦੂਜਾ। ਸੂਈ ਕਿੰਨੇ ਕੁ ਦਿਨ ਦੀ ਆ?
ਇਹ ਰਾਤ ਸੂਈ ਆ ਜੀ।
ਨਾਲ ਬੱਚਾ ਕੀ ਆ?
ਨਾਲਾ ਮਗਰ ਵੱਛੀ ਆ ਜੀ, ਫੀਮੇਲ ਕਾਫ।
ਆ ਨਾਲ ਇਹਦੇ ਹੈਗੀ ਆ ਸੱਜਣੋ ਵੱਛੀ। ਸੂਆ ਹੈਗਾ ਦੂਜਾ ਤੇ ਸੂਈ ਆ ਬਾਈ ਕਹਿੰਦਾ ਇਹ ਰਾਤ। ਬੌਲਾ ਕਿੰਨਾ ਕੁ ਹੋਊਗਾ ਜੀ ਇਸ ਟਾਈਮ?
ਬੋਲਾ ਹੈਗਾ ਜੀ 10-11 ਕਿਲੋ।
10-11 ਕਿਲੋ। ਕਿੰਨਾ ਦੁੱਧ ਪਾ ਸਕਦੀ ਆ ਇਹ?
ਚਾਹੀਦਾ ਵੀਰੇ 20 ਕਿਲੋ।
ਆ ਚਲਾ ਦਿਓ ਇਹਨੂੰ, ਲੰਬੀ ਜੀ ਚਲਾ ਦਿਓ, ਸਮਾਰ ਕੇ ਲੈ ਜਾਓ ਗਾਹ ਨੂੰ। ਸੂਆ ਦੂਜਾ ਤੇ ਰਾਤ ਦੀ ਸੂਈ ਆ ਤੇ ਨਾਲ ਇਹਦੇ ਹੈਗੀ ਆ ਸੱਜਣੋ ਵੱਛੀ ਤੇ ਆਰਡਰ ਹੈਗਾ ਇਹਦਾ ਬਾ ਕਮਾਲ ਦੀ। ਗੱਲਬਾਤ ਕਰ ਲਈਏ, ਪੂਰਾ ਡਬਲ ਆਰਡਰ ਆ। ਤੇ ਇਸ ਟਾਈਮ ਬਾਈ ਕਹਿੰਦਾ 10 ਤੋਂ 11 ਕਿਲੋ ਬੌਲਾ ਇਹਦੇ ਥੱਲੇ ਹਾਜ਼ਰ ਹੈ ਤੇ ਪਾ ਦੂਗੀ 15 18 ਦੇ ਗੇੜਾ।
20 ਪਾਊਗੀ ਜੀ, 18 ਦਾ ਪਾਇਆ ਬੜਾ ਪਾਇਆ ਜੀ ਇਹਨੇ।
20 ਦੇ, ਹਾਂ 20 ਕਿਲੋ ਪਾ ਦੂਗੀ। ਤੇ ਥਣ ਥੁਣ ਚੰਗਾ ਲੱਗਿਆ ਮੈਸਾਂ ਨਾਲ ਦਾ। ਚਬਾਈ ਚਬੂਈ ਦੀ ਕਿਵੇਂ ਆ ਜੀ?
ਚਵਾਈ ਦੀ ਓਕੇ ਜੀ।
ਓਕੇ ਦੀ ਰਿਪੋਰਟ। ਤੇ ਆ ਗਈ ਪਿਓਰ ਜਰਸੀ ਚ ਜੇ ਗੱਲਬਾਤ ਕਰ ਲਈਏ, ਨਾਲ ਇਹਦੇ ਆ ਗਈ ਵੱਛੀ।
ਹਾਂਜੀ ਜਮਾ।
ਪੈਸੇ ਇਹਦੇ ਕਿੰਨੇ ਕੁ ਲੈ ਲਾਂਗੇ ਆਪਾਂ?
ਇਹਦਾ ਜੀ ਮੁੱਲ 60,000 ਰੁਪਈਆ ਜੀ।
ਕਿੰਨੇ ਦੀ ਛੱਡ ਦਾਂਗੇ?
ਮਾਨ ਤਾਨ ਕਰ ਦਾਂਗੇ ਜੀ।
ਆ ਰੇਟ ਤਕਰੀਬਨ ਫਿਕਸ ਜਿਹਾ ਹੀ ਰੱਖੀ ਸਾਰੀਆਂ ਦੇ।
ਹਾਂ ਜੀ।
ਆ ਰੇਟ ਇਸ ਘਰ ਦੇ ਵਿੱਚੋਂ ਮੈਂ ਆਪਣੇ ਲਗਾਤਾਰ ਹੀ ਵੀਡੀਓ ਬਣਾਉਣੀ ਨੇ, ਬਾਈ ਕੋਲੋਂ ਬਣਾਉਣੇ ਵੀ ਰਹਿਣੇ ਆ। ਤੇ ਰੇਟ ਨੇ ਜਿਹੜੇ ਰੇਟ ਇੱਥੋਂ ਤੁਹਾਨੂੰ ਤਕਰੀਬਨ ਤਕਰੀਬਨ ਫਿਕਸ ਜੀ ਕਰਾ ਦਿਆ ਕਰੂੰਗਾ ਬਾਈ ਤੋਂ ਮੈਂ। ਫਿਰ ਜ਼ਿਆਦੇ ਨਾ ਉਹਦੇ 'ਚ ਵੀ ਤੰਗੀ ਪੇਸ਼ੀ ਵਾਲੀ ਗੱਲ ਕਰਿਆ ਕਰੋ, ਜਿਵੇਂ ਬਾਈ ਨੇ 60 ਕਰਿਆ, ਕੋਈ 40 45 ਵਾਲਾ ਸੱਜਣ ਬਾਈ ਨੂੰ ਨਾ ਲਾਇਓ ਘੰਟੀ।
ਨਾ ਫੋਨ ਨਾ ਕਰੇ ਭਰਾ।
ਹਾਂ, ਕਿਉਂਕਿ ਸਮਾਂ ਹਰੇਕ ਸੱਜਣ ਕੋਲੇ ਘੱਟ ਹੁੰਦਾ। ਤੇ ਆਹ ਨਾਲ ਇਹਦੇ ਵੱਛੀ ਆ ਪਿਓਰ ਜਰਸੀ ਦੀ, ਇਹਦੇ ਤੇ ਵੀ ਮਾਰ ਦੇ ਗੈਰੀ ਕੈਮਰਾ। 60 ਚੋਂ ਮਾਨ ਤਾਨ ਜਾ ਹੋ ਜਾਊਗਾ ਕਿਉਂਕਿ ਬੱਚੀ ਦੀ ਯਾਰ ਕੁਆਲਿਟੀ ਚੰਗੀ ਆ, ਅੱਗੇ ਪਿੱਛੇ ਦਾ ਆਰਡਰ ਹੈ।
ਹਾਂ ਜੀ।
ਤੇ ਆ
ਬਾਕੀ ਬੋਲਾ ਤਿਆਰ ਆ ਵੀਰੇ 10 ਕਿਲੋ ਹੋਣਾ।
ਹੁਣ ਮਾਰਦੇ 2 ਨੰਬਰ ਵਾਲੀ ਤੇ ਇਹ ਵੀ ਜਰਸੀ ਚ ਆ ਗਈ ਬਾਈ।
ਹਾਂ ਜੀ, ਇਹ ਵੀ ਜਰਸੀ ਚ ਆ ਗਈ।
ਇਹਦਾ ਸੂਆ ਕਿਹੜਾ ਜੀ?
ਇਹਦਾ ਸੂਆ ਦੂਜਾ ਜੀ।
ਇਹ ਕਿੰਨੇ ਕੁ ਦਿਨ ਕੱਢਦੀ ਆ?
ਇਹ 15 ਦਿਨ ਜੀ।
ਹਾਂ, ਇਹ ਆ ਗਈ ਜਰਸੀ ਨਸਲ ਚ। ਥਣ ਥੁਣ ਇਹਨੂੰ ਵੀ ਚੰਗਾ ਲੱਗਿਆ ਤੇ ਆਰਡਰ ਦੀ ਕੁਆਲਿਟੀ ਚੰਗੀ ਆ। ਤੇ ਸੂਆ ਆ ਗਿਆ ਦੂਜਾ ਤੇ ਦਿਨ ਹਜੇ ਜ਼ਰੂਰ ਕੱਢਦੀ ਆ। ਦੁੱਧ ਦਾ ਕੀ ਰਿਕਾਰਡ ਰਿਹਾ ਬਾਈ ਦਾ?
ਇਹਦਾ ਪਹਿਲਣ ਦਾ ਰਿਹਾ ਜੀ 18-19 ਕਿਲੋ ਦਾ ਜੀ।
ਇਸ ਵਾਰੀ 20 ਟਪਾ ਦੂਗੀ?
20 ਤੋਂ ਪਲੱਸ ਜਾਊਗੀ ਜੀ।
ਮੌਸਮ ਚੰਗਾ ਅੱਗੇ ਹਨਾ?
ਹਾਂ।
ਆ ਮੌਸਮ ਚੰਗਾ ਅੱਗੇ, ਬਾਈ ਕਹਿੰਦਾ 20 ਤੋਂ ਪਲੱਸ ਇਹ ਕਰ ਦੂਗੀ। ਸੂਆ ਹੈਗਾ ਦੂਜਾ ਤੇ ਰੰਗ ਆ ਗਿਆ ਇਹਦਾ ਗਹਿਰਾ ਜਿਹਾ ਰੰਗ ਆ ਗਿਆ, ਰੈੱਡ ਜੇ ਕਲਰ ਚ ਆ ਗਈ, ਨਸਲ ਆ ਗਈ ਜਰਸੀ। ਤੇ ਦਿਨ ਕੱਢ ਦੂ 5-7 ਬਾਈ?
ਇਹ 15 ਦਿਨ ਕੱਢਦੀ ਆ ਜੀ, ਦਿਨ ਪੂਰੇ ਹੋਣ ਚ ਜੀ।
ਦਿਨ ਪੂਰੇ ਹੋਣ ਚ 15 ਆ, 15 ਦਿਨਾਂ ਤੱਕ ਤਾਂ ਬਾਹਲਾ ਬਣਾ ਜੂ ਜੀ ਗਾੜ ਥੱਲੇ ਨੂੰ, ਕਿਉਂਕਿ 15 ਦਿਨਾਂ ਤੱਕ ਤਾਂ ਫਸ ਫਸ ਕੇ ਤੁਰਨ ਵਾਲਾ ਸਿਸਟਮ ਹੀ ਹੋ ਜੂ।
ਹਾਂਜੀ। ਬਹੁਤ ਬਣਾਊਗੀ ਜੀ। ਹਾਂ ਜੀ।
ਆ ਦਿਨ ਬਾਈ ਕਹਿੰਦਾ ਕੱਢਦੀ ਆ, ਤਰੀਕਾਂ ਦੇ ਹਿਸਾਬ ਨਾਲ 15 ਕੱਢਦੀ ਆ, ਬਾਕੀ ਤੁਸੀਂ ਆਪਣੀ ਜੱਜਮੈਂਟ ਲਾਉਣੀ ਆ। ਤੇ ਆਰਡਰ ਆ ਜਿਹੜਾ ਪਛਾਣ ਵਾਲੇ ਬੰਨੇ ਤਿਆਰ ਕਰੂਗੀ, ਹਲੇ ਅਗਲੇ ਬੰਨੇ ਆਰਡਰ ਇਹਦਾ ਫੁੱਲ ਆ ਇਸ ਟਾਈਮ। ਜੇ ਗੱਲਬਾਤ ਕਰ ਲਾਂ, ਇੱਥੋਂ ਦਿਖਾ ਦੇ ਕਰੀ। ਚਵਾਈ ਚਬੂਈ ਦੀ ਕਿਵੇਂ ਦੱਸਿਆ ਬਾਈ?
ਚਵਾਈ ਦੀ ਓਕੇ ਜੀ ਜਮਾ।
ਪੈਸੇ ਇਹਦੇ ਕਿੰਨੇ ਲੈ ਲਾਂਗੇ?
ਇਹਦਾ 52,000 ਰੁਪਈਆ ਜੀ।
ਇਹਦਾ ਲੈ ਲਾਂਗੇ 52, ਮਾਨਤਾਨ ਉਹ ਚੋਂ ਕਰ ਦਿਆ।
ਹਾਂ ਜੀ, ਅੱਜ ਦਾ ਰੇਟ ਆ ਜੀ, ਜਾਂ ਤਿਆਰ ਹੋ ਕੇ ਇਹਦਾ ਰੇਟ ਵਧੂਗਾ ਜੀ।
ਠੀਕ ਹੈ ਜੀ।
ਹਾਂ ਜੀ, ਇਹ ਸਾਂਭ ਦੇ ਪੈਸੇ ਛੱਡ ਰਹੇ ਆ ਜੀ।
ਇਹ ਅੱਜ ਹੀ ਵਿਕ ਜੂਗੀ, ਇਹਨੇ ਅੱਜ ਹੀ ਵਿਕ ਜਾਣਾ।
ਹਾਂ, ਇਹਦੇ ਸਾਂਭ ਦੇ ਪੈਸੇ ਨੇ।
ਬਾਈ ਕਹਿੰਦਾ ਸਾਮ ਵਾਲੇ ਪੈਸੇ ਛੱਡਤੇ ਇਹਦੇ ਤੁਹਾਨੂੰ। ਤੇ ਹੁਣ ਮਾਰਦੇ ਗਾਰੀ 3 ਨੰਬਰ ਵਾਲੀ ਤੇ ਇਹਦਾ ਸੂਆ ਕਿਹੜਾ ਜੀ?
ਇਹਦਾ ਵੀ ਦੂਜਾ ਜੀ।
ਇਹ ਕਿੰਨੇ ਕੁ ਦਿਨ ਕੱਢਦੀ ਆ?
ਇਹ ਕੱਢਦੀ ਆ ਜੀ 20 ਦਿਨ।
ਇਹ 20 ਦਿਨਾਂ ਦੀ ਕੱਚੀ ਆ।
ਹਾਂਜੀ।
ਇਹਦਾ ਕੀ ਰਿਕਾਰਡ ਰਿਹਾ ਦੁੱਧ ਦਾ?
ਇਹਦਾ ਰਿਹਾ 16 ਕਿਲੋ ਦਾ ਜੀ।
ਇਸ ਵਾਰੀ ਕਿੰਨਾ ਪਾ ਦੂਗੀ ਫਿਰ?
ਚਾਹੀਦਾ ਜੀ ਇਹਨੂੰ ਵੀ 18 ਘੱਟੋ ਘੱਟ ਜੀ।
ਆ ਬਾਕੀ ਅੱਗੇ ਮੌਸਮ ਚੰਗਾ ਹਨਾ।
ਹਾਂ ਜੀ, ਬਾਕੀ ਅਗਲੇ ਦੀ ਸੇਵਾ ਜੀ, ਇਹ ਥੱਲੋਂ ਵੀ 25 ਲੈ ਸਕਦਾ ਜੀ, 10 ਵੀ ਲੈ ਸਕਦਾ।
ਹਾਂ, ਜਿੱਦਾਂ ਤੁਹਾਨੂੰ ਮੈਂ ਕੱਲ ਵੀ ਇੱਕ ਵੀਡੀਓ ਬਣਾਈ ਸੀ, ਉਹ ਚ ਸ਼ੇਰਪੁਰ ਵਾਲੀ ਚ ਵੀ ਦੱਸਿਆ ਸੀ, ਉਹ ਬਾਈ ਕਹਿੰਦਾ 20 ਕਿਲੋ ਦਾ ਰਿਕਾਰਡ ਹੈ ਮੱਝ ਦਾ, ਵੀ ਜੇ ਤੁਸੀਂ ਸੇਵਾ ਨਹੀਂ ਕਰਨੀ ਤਾਂ 20 ਵਾਲੀ 12 ਤੇ ਵੀ ਆ ਸਕਦੀ ਆ, ਜੇ ਸੇਵਾ ਕਰ ਲਓਗੇ ਤਾਂ 20 ਵਾਲੀ ਨੂੰ ਮੇਰਾ ਖਿਆਲ ਹੈ 21 ਵੀ ਚੋਲਾਂਗੇ ਆਪਾਂ।
ਹਾਂ ਜੀ, ਬਾਕੀ ਅਗਲੇ ਦੇ ਸੇਵਾ ਤੇ ਆ।
ਇਹ ਸਿਸਟਮ ਹੁੰਦਾ ਬਾਈ ਕਹਿੰਦਾ ਸਾਰਾ ਸੇਵਾ ਦਾ। ਇੱਥੋਂ ਦਿਖਾ ਦੇ ਗਰੀ, ਇੱਧਰਲੇ ਬੰਨੇ ਹੋ ਕੇ ਸਮਾਰ ਕੇ ਖੜ ਕੇ ਫੇਸ ਕੁਆਲਿਟੀ ਤੇ ਮਾਰਦੇ ਕੈਮਰਾ, ਇੱਥੇ ਰੋਕ ਲਾ ਬਾਈ। ਨਸਲ ਆ ਗਈ ਪਿਓਰ ਜਰਸੀ, ਸੂਆ ਹੈਗੀ ਆ ਦੂਜਾ ਤੇ ਦਿਨ ਬਾਈ ਕਹਿੰਦਾ ਤਰੀਕਾਂ ਦੇ ਹਿਸਾਬ ਨਾਲ ਇਹਦੇ ਰਹਿੰਦੇ ਨੇ ਸੱਜਣੋਂ 20। ਗੱਡੀ 'ਚ ਚੜ ਕੇ ਆਪਾਂ ਕਹਿ ਲਈਏ ਵੀ ਸਫ਼ਰ ਦੇ ਮੁਤਾਬਕ ਵੀ 2 ਦਿਨ ਅੱਗੇ ਪਿੱਛੇ ਜ਼ਰੂਰ ਸੂ ਸਕਦੀ ਆ, ਪਰ ਝੋਲ ਚੰਗੀ ਆ, ਆਰਡਰ ਚੰਗਾ ਬਣਾਊ ਤੇ ਦੁੱਧ ਦਾ ਜਿਹੜਾ ਰਿਕਾਰਡ ਆ ਉਹ ਰਿਕਾਰਡ ਵੀ ਬਾਈ ਕਹਿੰਦਾ ਇਹਦਾ ਚੰਗਾ। ਤੇ ਬਾਕੀ ਜਿਹੜੀਆਂ ਗਾਵਾਂ ਤੁਹਾਨੂੰ ਮੈਂ ਤਿੰਨੇ ਦਿਖਾਈਆਂ ਨੇ, ਹੈਗੀਆਂ ਜਾਨ ਵਾਲੀਆਂ ਨੇ, ਬਾਡੀ ਵਾਲੀਆਂ ਗਾਵਾਂ ਨੇ। ਤੇ ਇਹਦੀ ਵੀ ਝੋਲ ਝੂਲ ਦਿਖਾ ਦੇ, ਅਗਲੇ ਬੰਨੇ ਮਾਰ ਦੇ, ਅਗਲੇ ਬੰਨੇ ਇੱਧਰ ਦੀ ਦਿਖਾ ਦੇ ਆਰਡਰ ਤੇ ਮਾਰ ਕੇ ਸਮਾਰ ਕੇ। ਤੇ ਇਧਰੋਂ ਬੈਕ ਤੋਂ ਝੋਲ ਝੂਲ ਦਿਖਾ ਦੇ, ਕਿਉਂਕਿ ਚੰਗੀ ਝੋਲ ਆ, ਹਜੇ ਢਿੱਲ ਢੁੱਲ ਬਹੁਤ ਪਈ ਆ, ਆਰਡਰ ਬਣਾਊਗੀ ਅੱਗੇ ਪਿੱਛੇ ਦਾ। ਤੇ ਥਾਣੇ ਨੂੰ ਜਿਵੇਂ ਆਪਾਂ ਗੱਲਬਾਤ ਕਰ ਲਈਏ, ਲੱਗਿਆ ਮੱਝਾਂ ਨਾਲ ਦਾ ਹੀ।
ਵਧੀਆ ਥਾਣਾ ਜੀ।
ਹਾਂ, ਇੱਥੋਂ ਸਾਰੀ ਦਿਖਾ ਦੇਂਗੇ ਇਹਦੀ ਪਛਾਣ ਹੋ ਕੇ ਸਮਾਰ ਕੇ। ਇਹਦੇ ਪੈਸੇ ਕਿੰਨੇ ਲਵਾਂਗੇ?
ਇਹਦੇ 50,000 ਰੁਪਈਆ ਜੀ।
ਇਹਦਾ ਮੁੱਲ ਆ 50,000, ਉਹਦੇ ਚੋਂ ਮਾਨਤਾਨ ਕਰ ਦਾਂਗੇ।
ਹਾਂਜੀ, ਮਾਨਤਾਨ ਹੋ ਜੂ। ਹਾਂਜੀ।
ਇਹਦਾ ਬਾਈ ਕਹਿੰਦਾ 50 ਚੋਂ ਕਰ ਦਾਂਗੇ ਮਾਨਤਾਨ। ਇਹਦਾ ਕਿੰਨਾ ਦੱਸਿਆ ਸੀ ਬਾਈ?
ਇਹਦਾ 52 ਜੀ।
ਇਹਦਾ 52 ਤੇ ਆਹ ਵੱਛੀ ਦਾ ਆ ਗਿਆ 60।
ਹਾਂਜੀ।
ਇਹ ਤਾਜੀ ਸੂਈ ਆ, ਇਹਦੇ ਨਾਲ ਵੱਛੀ ਆ।
ਹਾਂ।
ਇਹ ਰੇਟ ਮੈਂ ਵੀਡੀਓ ਦੇ ਵਿੱਚ ਤਕਰੀਬਨ ਤਕਰੀਬਨ ਫਿਕਸ ਜੀ ਕਰਾਏ ਨੇ, ਜ਼ਿਆਦਾ ਇਹਦੇ 'ਚ ਅੰਤਰ ਨਹੀਂ ਹੈਗਾ ਕੋਈ। ਜਿਵੇਂ ਤੁਹਾਨੂੰ ਮੈਂ ਪਹਿਲਾਂ ਹੀ ਦੱਸਿਆ ਵੀ ਤੁਸੀਂ 60 ਵਾਲੀ ਦਾ 40 45 ਲਾਓ, ਉਹ ਗੱਲਬਾਤ ਹੈ ਨਹੀਂ, ਥੋੜਾ ਬਹੁਤ ਹੀ ਫਰਕ ਆ, ਉਸ ਹਿਸਾਬ ਨਾਲ ਬਾਈ ਨਾਲ ਗੱਲਬਾਤ ਕਰ ਲਿਓ। ਨੰਬਰ ਬੋਲ ਦਿਓ ਜੀ।
98036 05888।
ਹਾਂਜੀ, ਇੱਕ ਵਾਰੀ ਹੋਰ ਬੋਲ ਦਿਓ ਜੀ।
98036 05888।
ਆ ਪਿੰਡ ਬਾਈ ਦਾ ਹੈਗਾ ਚੀਮਾ ਮੰਡੀ, ਤਹਿਸੀਲ ਸੁਨਾਮ ਆ ਤੇ ਜ਼ਿਲ੍ਹਾ ਸੰਗਰੂਰ ਆ। ਹਰ ਟਾਈਮ ਬਾਈ ਕੋਲੇ ਜਰਸੀ ਦੇ ਜਾਨਵਰ ਤਕਰੀਬਨ ਤਕਰੀਬਨ ਅਵੇਲੇਬਲ ਹੁੰਦੇ ਨੇ। ਜਿਹੜੇ ਵੀ ਸੱਜਣ ਨੇ ਜਰਸੀ ਨਸਲ ਦੀ ਕੋਈ ਚੰਗੀ ਗਾਂ ਖਰੀਦਣੀ ਆ, ਬਾਈ ਨਾਲ ਸੰਪਰਕ ਕਰ ਸਕਦਾ। ਧੰਨਵਾਦ ਜੀ।